ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਜ਼ਰੂਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਲੂੰਬੜੀ ਤੇ ਅੰਗੂਰ ਦੀ ਕਹਾਣੀ ਹੈ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪਿੰਡ ਦੇ ਨੇੜੇ ਇੱਕ ਹਰਾ ਭਰਾ ਜੰਗਲ ਸੀ। ਜੰਗਲ ਵਿੱਚ ਵੱਡੇ ਦਰਖਤ, ਹਰੇ ਹਰੇ ਬੂਟੇ, ਨਦੀਆਂ ਅਤੇ ਪੰਛੀਆਂ ਦੀਆਂ ਮਿੱਠੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਸਨ। ਇਸ ਜੰਗਲ ਦੇ ਕਿਨਾਰੇ ਵਿੱਚ ਇੱਕ ਚਲਾਕ ਪਰ ਬਹੁਤ ਹੀ ਸੋਹਣੀ ਲੂੰਬੜੀ ਰਹਿੰਦੀ ਸੀ। ਲੋਕ ਕਹਿੰਦੇ ਸੀ ਕਿ ਉਹ ਲੂੰਬੜੀ ਦਿਮਾਗ ਨਾਲ ਚਲਾਕ ਹੈ, ਪਰ ਦਿਲੋਂ ਬਹੁਤ ਸਿਆਣੀ ਵੀ ਹੈ। ਉਸ ਦਾ ਰੋਮ ਸੋਨੇ ਵਰਗਾ ਚਮਕਦਾ ਸੀ। ਅੱਖਾਂ ਵਿੱਚ ਇੱਕ ਅਜੀਬ ਚਮਕ ਸੀ, ਜਿਵੇਂ ਉਹ ਹਮੇਸ਼ਾ ਕੁਝ ਨਵਾਂ ਸੋਚਦੀ ਹੋਵੇ। ਲੂੰਬੜੀ ਸਾਰਾ ਦਿਨ ਜੰਗਲ ਵਿੱਚ ਫਿਰਦੀ, ਖਾਣ ਪੀਣ ਲਈ ਲੱਭਦੀ ਤੇ ਹੋਰ ਜਾਨਵਰਾਂ ਨਾਲ ਗੱਲਾਂ ਕਰਦੀ ਰਹਿੰਦੀ ਸੀ। ਇੱਕ ਦਿਨ ਲੂੰਬੜੀ ਨੂੰ ਬਹੁਤ ਭੁੱਖ ਲੱਗੀ ਸੀ। ਉਹ ਸਵੇਰ ਤੋਂ ਉਸਨੇ ਕੁਝ ਨਹੀਂ ਸੀ ਖਾਧਾ। ਕਦੇ ਉਹ ਖਰਗੋਸ਼ ਦੇ ਪਿੱਛੇ ਭੱਜਦੀ, ਕਦੇ ਕਾਂ ਦੇ ਆਲ੍ਹਣੇ ਵੱਲ ਨੂੰ ਤੱਕਦੀ, ਪਰ ਕਿਸੇ ਵੀ ਤਰ੍ਹਾਂ ਉਸਦੇ ਹੱਥ ਕੁਝ ਵੀ ਨਾ ਲੱਗਾ। ਦੁਪਹਿਰ ਦੀ ਧੁੱਪ ਤੇਜ਼ ਹੁੰਦੀ ਗਈ। ਲੂੰਬੜੀ ਦੇ ਪੈਰਾਂ ਵਿੱਚ ਹੋਰ ਵੀ ਥਕਾਵਟ ਆਉਂਦੀ ਗਈ। ਜਦੋਂ ਉਹ ਹੌਲੀ-ਹੌਲੀ ਜੰਗਲ ਦੇ ਇੱਕ ਕੋਨੇ ਵੱਲ ਨੂੰ ਤੁਰੀ ਜਾ ਰਹੀ ਸੀ ਤਾਂ ਉਸਨੇ ਵੇਖਿਆ ਕਿ ਇੱਕ ਵੇਲ ਉੱਤੇ ਰਸੀਲੇ ਅੰਗੂਰਾਂ ਦੇ ਗੁੱਛੇ ਲਮਕ ਰਹੇ ਨੇ। ਅੰਗੂਰ ਇੰਨੇ ਸੋਹਣੇ ਤੇ ਰਸੀਲੇ ਦਿਖ ਰਹੇ ਸਨ ਕਿ ਲੂੰਬੜੀ ਦੇ ਮੂੰਹ ਵਿੱਚ ਪਾਣੀ ਭਰ ਆਇਆ। ਲੂੰਬੜੀ ਨੇ ਆਪਣੇ ਮਨ ਵਿੱਚ ਸੋਚਿਆ, ਆਹਾ, ਇਹ ਤਾਂ ਮੇਰੀ ਭੁੱਖ ਮਿਟਾਉਣ ਲਈ ਬਿਲਕੁਲ ਠੀਕ ਨੇ। ਜੇ ਮੈਂ ਅੱਜ ਇਹ ਅੰਗੂਰ ਖਾ ਲਵਾਂ ਤਾਂ ਮੇਰੇ ਸਰੀਰ ਨੂੰ ਵੀ ਤਾਕਤ ਆਵੇਗੀ ਤੇ ਮੈਨੂੰ ਖੁਸ਼ੀ ਵੀ ਮਿਲੇਗੀ। ਪਰ ਮੁਸੀਬਤ ਇਹ ਸੀ ਕਿ ਅੰਗੂਰ ਕਾਫੀ ਉੱਚੇ ਲਟਕ ਰਹੇ ਸਨ। ਲੂੰਬੜੀ ਨੇ ਇੱਕ ਛਾਲ ਮਾਰੀ, ਪਰ ਉਸਦੇ ਪੰਜੇ ਅੰਗੂਰਾਂ ਤੱਕ ਨਹੀਂ ਪਹੁੰਚੇ। ਉਸਨੇ ਦੂਜੀ ਵਾਰੀ ਫੇਰ ਛਾਲ ਮਾਰੀ, ਪਰ ਫਿਰ ਵੀ ਕੁਝ ਨਾ ਮਿਲਿਆ। ਲੂੰਬੜੀ ਹੁਣ ਹੋਰ ਵੀ ਜਿੱਦੀ ਹੋ ਗਈ। ਉਹ ਸੋਚਣ ਲੱਗੀ, ਜੇ ਮੈਂ ਕੋਸ਼ਿਸ਼ ਕਰਦੀ ਰਹੀ ਤਾਂ ਇੱਕ ਦਿਨ ਜ਼ਰੂਰ ਇਹ ਅੰਗੂਰ ਮੇਰੇ ਹੋ ਜਾਣਗੇ। ਭੁੱਖ ਨੇ ਮੇਰੀ ਹਿੰਮਤ ਨਹੀਂ ਤੋੜਨੀ। ਮੈਂ ਲੂੰਬੜੀ ਹਾਂ, ਹਾਰ ਨਹੀਂ ਮੰਨਾਂਗੀ। ਇਸ ਤਰ੍ਹਾਂ ਕਰਕੇ ਉਹ ਕੋਸ਼ਿਸ਼ ਕਰਦੀ ਗਈ। ਉਸਨੇ ਹਿੰਮਤ ਨਹੀਂ ਹਾਰੀ। ਲੂੰਬੜੀ ਨੇ ਅੰਗੂਰ ਤਾਂ ਦੇਖ ਹੀ ਲਏ ਸਨ, ਪਰ ਉਹ ਅਜੇ ਵੀ ਉਸਦੀ ਪਹੁੰਚ ਤੋਂ ਬਾਹਰ ਸਨ। ਧੁੱਪ ਵਿੱਚ ਅੰਗੂਰ ਇੰਨਾ ਚਮਕ ਰਹੇ ਸਨ ਜਿਵੇਂ ਉਹਨਾਂ ਨੂੰ ਛੇੜ ਰਹੇ ਹੋਣ। ਲੂੰਬੜੀ ਨੇ ਸੋਚਿਆ, ਮੈਂ ਚਲਾਕ ਹਾਂ, ਸਿਰਫ ਛਾਲਾਂ ਮਾਰ ਕੇ ਕੰਮ ਨਹੀਂ ਬਣੇਗਾ, ਮੈਨੂੰ ਕੋਈ ਰਾਹ ਵੀ ਕੱਢਣਾ ਪਵੇਗਾ। ਉਹ ਨੇੜਲੇ ਦਰਖਤ ਦੇ ਹੇਠਾਂ ਬੈਠ ਗਈ ਤੇ ਸੋਚਣ ਲੱਗੀ। ਜੰਗਲ ਦੇ ਹੋਰ ਜਾਨਵਰ ਉਸ ਨੂੰ ਤੱਕ ਰਹੇ ਸਨ। ਖਰਗੋਸ਼ਾਂ ਦੀ ਇੱਕ ਟੋਲੀ ਆਪਣੇ ਖੁੱਡ ਵਿੱਚੋਂ ਝਾਕ ਰਹੀ ਸੀ। ਬਾਂਦਰ ਇੱਕ ਦਰਖਤ ਉੱਤੇ ਬੈਠਾ ਹੱਸ ਰਿਹਾ ਸੀ। ਪੰਛੀ ਆਪਣੇ ਪੰਖ ਹਿਲਾ ਕੇ ਉਸ ਦੀ ਮਿਹਨਤ ਦੇਖ ਰਹੇ ਸਨ। ਲੂੰਬੜੀ ਨੇ ਆਪਣਾ ਮਾਨ ਆਪਣਾ ਆਪ ਮਨਾਇਆ, ਹੱਸਣ ਦਿਓ, ਪਰ ਜਦੋਂ ਮੈਂ ਅੰਗੂਰ ਖਾਵਾਂਗੀ ਤਾਂ ਇਹ ਸਭ ਮੈਨੂੰ ਦੇਖਦੇ ਰਹਿ ਜਾਣਗੇ, ਫਿਰ ਮੈਂ ਇਹਨਾਂ ਨੂੰ ਕੁਝ ਵੀ ਨਹੀਂ ਦਵਾਂਗੀ। ਉਹ ਮੁੜ ਛਾਲ ਮਾਰਦੀ, ਫਿਰ ਦੂਜੀ, ਫਿਰ ਤੀਜੀ, ਪਰ ਅੰਗੂਰ ਅਜੇ ਵੀ ਉਸ ਤੋਂ ਦੂਰ ਸਨ। ਉਸ ਦੇ ਪੈਰ ਹੁਣ ਦਰਦ ਕਰ ਰਹੇ ਸਨ, ਸਾਹ ਵੀ ਤੇਜ਼ ਹੋ ਗਿਆ ਸੀ। ਭੁੱਖ ਨਾਲ ਉਸ ਦੀ ਹਾਲਤ ਹੁਣ ਬਹੁਤ ਖਰਾਬ ਹੋ ਚੁੱਕੀ ਸੀ। ਭੁੱਖ ਦੀ ਅੱਗ ਉਸ ਨੂੰ ਰੋਕਣ ਨਹੀਂ ਸੀ ਦੇ ਰਹੀ। ਇੱਕ ਸਮਾਂ ਆਉਂਦਾ ਜਦੋਂ ਲੂੰਬੜੀ ਥੱਕ ਕੇ ਬੈਠ ਜਾਂਦੀ ਹੈ। ਉਹ ਆਪਣੇ ਆਪ ਨਾਲ ਬੋਲਦੀ ਹੈ, ਸ਼ਾਇਦ ਇਹ ਅੰਗੂਰ ਮੇਰੇ ਲਈ ਬਣੇ ਹੀ ਨਹੀਂ, ਸ਼ਾਇਦ ਇਹ ਖੱਟੇ ਹੀ ਹੋਣਗੇ, ਜੇ ਮਿੱਠੇ ਹੁੰਦੇ ਤਾਂ ਮੇਰੇ ਹੱਥ ਲੱਗ ਜਾਂਦੇ। ਪਰ ਅੰਦਰੋਂ ਅੰਦਰੀ ਉਸ ਦਾ ਦਿਲ ਜਾਣਦਾ ਸੀ ਕਿ ਇਹ ਬਹੁਤ ਰਸੀਲੇ ਨੇ ਤੇ ਮਿੱਠੇ ਅੰਗੂਰ ਨੇ। ਭੁੱਖ ਉਸ ਦੀ ਅਕਲ ਨੂੰ ਧੁੰਦਲਾ ਕਰ ਰਹੀ ਸੀ। ਉਸ ਨੇ ਸੋਚਿਆ, ਜੇ ਮੈਂ ਹੋਰ ਜਾਨਵਰਾਂ ਦੀ ਮਦਦ ਲਵਾਂ ਤਾਂ ਸ਼ਾਇਦ ਮੈਂ ਅੰਗੂਰ ਹਾਸਲ ਕਰ ਸਕਾਂ। ਲੂੰਬੜੀ ਹੁਣ ਆਪਣੇ ਦਿਮਾਗ ਦੇ ਜਾਲ ਨੂੰ ਬੁਣਨ ਲੱਗੀ। ਉਸ ਨੇ ਖਰਗੋਸ਼ ਵੱਲ ਨੂੰ ਵੇਖਿਆ ਤੇ ਕਿਹਾ, ਖਰਗੋਸ਼ ਭਰਾਵੋ, ਤੁਸੀਂ ਤੇਜ਼ ਦੌੜਦੇ ਹੋ, ਛੋਟੇ ਹੋ, ਚੁਸਤ ਹੋ, ਆਓ ਮੇਰੀ ਮਦਦ ਕਰ ਦਿਓ। ਜੇ ਤੁਸੀਂ ਇਸ ਬੇਲ ਨੂੰ ਹਿਲਾ ਦੋ ਤਾਂ ਅੰਗੂਰ ਥੱਲੇ ਡਿੱਗ ਜਾਣਗੇ ਅਤੇ ਸਾਰੇ ਮੈਂ ਖਾ ਲਵਾਂਗੀ, ਆਪਾਂ ਸਾਰੇ ਮਿਲ ਕੇ ਖਾ ਲਵਾਂਗੇ। ਖਰਗੋਸ਼ਾਂ ਨੇ ਇੱਕ ਦੂਜੇ ਵੱਲ ਨੂੰ ਤੱਕਿਆ। ਉਹਨਾਂ ਦੇ ਮਨ ਵਿੱਚ ਸ਼ੱਕ ਸੀ। ਉਹ ਜਾਣਦੇ ਸੀ ਕਿ ਲੂੰਬੜੀ ਚਲਾਕ ਹੁੰਦੀ ਹੈ। ਇੱਕ ਖਰਗੋਸ਼ ਨੇ ਹੌਲੇ ਜਿਹੇ ਕਿਹਾ, ਲੂੰਬੜੀ, ਤੂੰ ਤਾਂ ਸਦਾ ਆਪਣਾ ਫਾਇਦਾ ਦੇਖਦੀ ਆਂ, ਸਾਨੂੰ ਕਿਵੇਂ ਯਕੀਨ ਆਵੇ ਕਿ ਤੂੰ ਅੰਗੂਰ ਵੰਡ ਕੇ ਖਾਵੇਂਗੀ? ਤੇਰਾ ਕੀ ਪਤਾ ਤੂੰ ਸਾਰੇ ਅੰਗੂਰ ਹੀ ਲੈ ਜਾਵੇਂ। ਲੂੰਬੜੀ ਨੇ ਚਲਾਕੀ ਨਾਲ ਮੁਸਕਰਾਇਆ ਤੇ ਕਿਹਾ, ਮੈਂ ਵਾਅਦਾ ਕਰਦੀ ਆਂ, ਜਿਵੇਂ ਅੰਗੂਰ ਡਿੱਗਣਗੇ ਉਹ ਅਸੀਂ ਵੰਡ ਕੇ ਖਾਵਾਂਗੇ। ਮੇਰਾ ਪੇਟ ਤਾਂ ਥੋੜੇ ਨਾਲ ਹੀ ਭਰ ਜਾਣਾ, ਬਾਕੀ ਤੁਸੀਂ ਆਪਣੇ ਬੱਚਿਆਂ ਲਈ ਰੱਖ ਲੈਣੇ, ਤੁਸੀਂ ਆਪ ਖਾ ਲੈਣੇ, ਮੈਂ ਸਾਰੇ ਕੀ ਕਰਨੇ ਆ? ਇੰਨਾ ਸੁਣ ਕੇ ਜਦੋਂ ਖਰਗੋਸ਼ਾਂ ਨੇ ਇਹ ਗੱਲ ਸੁਣੀ ਤਾਂ ਖਰਗੋਸ਼ਾਂ ਦੀ ਟੋਲੀ ਅਜੇ ਵੀ ਸੋਚ ਤਾਂ ਰਹੀ ਸੀ, ਪਰ ਉਹਨਾਂ ਵਿੱਚੋਂ ਇੱਕ ਸਭ ਤੋਂ ਵੱਡਾ ਜ਼ਿਆਦਾ ਸਿਆਣਾ ਖਰਗੋਸ਼, ਜਿਸ ਦਾ ਨਾਮ ਬਿੱਲੂ ਸੀ, ਅੱਗੇ ਆਇਆ ਤੇ ਕਿਹਾ, ਲੂੰਬੜੀ, ਅਸੀਂ ਜਾਣਦੇ ਹਾਂ ਕਿ ਤੂੰ ਬਹੁਤ ਚਲਾਕ ਹੈ, ਤੂੰ ਹਮੇਸ਼ਾ ਆਪਣੇ ਲਈ ਸੋਚਦੀ ਹੈ, ਪਰ ਅਸੀਂ ਤੇਰੇ ਵਾਅਦੇ ਤੇ ਭਰੋਸਾ ਨਹੀਂ ਕਰ ਸਕਦੇ। ਲੂੰਬੜੀ ਨੇ ਚਲਾਕੀ ਨਾਲ ਹੱਸ ਕੇ ਕਿਹਾ, ਬਿੱਲੂ ਭਰਾ, ਮੈਨੂੰ ਤੈਨੂੰ ਆਪਣੀ ਦੋਸਤੀ ਦੀ ਕਸਮ ਖਾਂਦੀ ਆਂ, ਮੈਂ ਧੋਖਾ ਨਹੀਂ ਕਰਾਂਗੀ। ਤੁਸੀਂ ਸਿਰਫ ਇੱਕ ਵਾਰੀ ਮੇਰੀ ਮਦਦ ਤਾਂ ਕਰਕੇ ਵੇਖੋ। ਪਰ ਖਰਗੋਸ਼ਾਂ ਨੇ ਫਿਰ ਇੱਕ ਦੂਜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਆਖਿਰਕਾਰ ਉਹਨਾਂ ਨੇ ਕਿਹਾ, ਨਹੀਂ, ਅਸੀਂ ਤੇਰੀ ਮਦਦ ਨਹੀਂ ਕਰਦੇ ਲੂੰਬੜੀ, ਸਾਨੂੰ ਤਾਂ ਡਰ ਹੈ ਕਿ ਤੂੰ ਜਦੋਂ ਅੰਗੂਰ ਡਿੱਗਣਗੇ ਤੂੰ ਸਾਰੇ ਆਪ ਹੀ ਖਾ ਜਾਵੇਂਗੀ। ਲੂੰਬੜੀ ਦਾ ਚਿਹਰਾ ਹੁਣ ਗੁੱਸੇ ਨਾਲ ਲਾਲ ਹੋ ਗਿਆ, ਪਰ ਉਸਨੇ ਆਪਣੇ ਗੁੱਸੇ ਨੂੰ ਲੁਕੋ ਲਿਆ। ਉਸ ਨੂੰ ਪਤਾ ਸੀ ਕਿ ਜੇ ਉਹ ਗੁੱਸਾ ਕਰੇਗੀ ਤਾਂ ਖਰਗੋਸ਼ ਵੀ ਦੂਰ ਹੋ ਜਾਣਗੇ। ਉਸਨੇ ਸੋਚਿਆ, ਚਲੋ ਖਰਗੋਸ਼ ਤਾਂ ਨਹੀਂ ਮੰਨਦੇ, ਹੁਣ ਕਿਸੇ ਹੋਰ ਜਨਮ ਦੀ ਜਾਨਵਰ ਦੀ ਮਦਦ ਲੈਂਦੀ ਹਾਂ।
ਤਦ ਉਸਨੇ ਉੱਪਰ ਬੈਠੇ ਇੱਕ ਬਾਂਦਰ ਵੱਲ ਵੇਖਿਆ। ਬਾਂਦਰ ਉਸ ਦੀ ਹਾਲਤ ਤੇ ਹੱਸ ਰਿਹਾ ਸੀ। ਲੂੰਬੜੀ ਨੇ ਮਿੱਠੀ ਜਿਹੀ ਬੋਲੀ ਵਿੱਚ ਕਿਹਾ, "ਓ ਬਾਂਦਰ ਭਰਾ, ਤੂੰ ਤਾਂ ਬੜਾ ਤੇਜ਼ ਤੇ ਚੁਸਤ ਹੈ। ਤੇਰੇ ਲਈ ਤਾਂ ਇਹ ਅੰਗੂਰ ਤੋੜਨਾ ਬਹੁਤ ਆਸਾਨ ਹੈ। ਆਜਾ, ਮੇਰੀ ਮਦਦ ਕਰ ਦੇ, ਅਸੀਂ ਦੋਵੇਂ ਮਿਲ ਕੇ ਅੰਗੂਰ ਖਾ ਲਵਾਂਗੇ। ਬਾਂਦਰ ਨੇ ਅੱਖਾਂ ਮੀਚ ਕੇ ਕਿਹਾ, "ਲੂੰਬੜੀ, ਤੂੰ ਮੈਨੂੰ ਮੂਰਖ ਸਮਝਦੀ ਐ? ਮੈਨੂੰ ਪਤਾ, ਜਦੋਂ ਮੈਂ ਅੰਗੂਰ ਤੋੜਾਂਗਾ ਤਾਂ ਤੂੰ ਝਟਪਟ ਖਾ ਜਾਵੇਂਗੀ, ਮੇਰੇ ਲਈ ਤਾਂ ਕੁਝ ਬਚਣਾ ਹੀ ਨਹੀਂ।" ਲੂੰਬੜੀ ਨੇ ਫਿਰ ਅਦਾਕਾਰੀ ਕੀਤੀ, "ਨਹੀਂ ਨਹੀਂ ਭਰਾ, ਮੇਰਾ ਤਾਂ ਪੇਟ ਬਹੁਤ ਛੋਟਾ ਜਿਹਾ, ਮੈਨੂੰ ਸਿਰਫ ਕੁਝ ਹੀ ਚਾਹੀਦੇ ਨੇ, ਤੈਨੂੰ ਜ਼ਿਆਦਾ ਮਿਲਣਗੇ। ਮੈਂ ਤੇਰੇ ਬਗੈਰ ਖਾ ਵੀ ਨਹੀਂ ਸਕਦੀ। ਆਖਿਰ ਦੋਸਤਾਂ ਲਈ ਤਾਂ ਖਾਣ ਪੀਣ ਦਾ ਮਜ਼ਾ ਹੁੰਦਾ ਏ।" ਬਾਂਦਰ ਨੇ ਹੱਸ ਕੇ ਕਿਹਾ, "ਹਾਂ, ਤੇਰੀਆਂ ਗੱਲਾਂ ਤਾਂ ਮਿੱਠੀਆਂ ਨੇ, ਪਰ ਦਿਲ ਵਿੱਚ ਕੁਝ ਹੋਰ ਹੀ ਚੱਲਦਾ ਤੇਰੇ। ਮੈਂ ਆਪਣੀ ਮਿਹਨਤ ਦਾ ਫਲ ਕਿਸੇ ਹੋਰ ਨੂੰ ਕਿਉਂ ਦੇਵਾਂ? ਜੇ ਮੈਨੂੰ ਅੰਗੂਰ ਚਾਹੀਦੇ ਹੋਣਗੇ ਤਾਂ ਮੈਂ ਖੁਦ ਤੋੜ ਕੇ ਖਾ ਲਵਾਂਗਾ, ਤੇਰੇ ਨਾਲ ਹੀ ਕਿਉਂ ਖਾਵਾਂਗਾ?" ਇਹ ਸੁਣ ਕੇ ਲੂੰਬੜੀ ਨੂੰ ਹੋਰ ਵੀ ਗੁੱਸਾ ਆ ਗਿਆ, ਪਰ ਉਹ ਅਜੇ ਵੀ ਹਾਰ ਨਹੀਂ ਸੀ ਮੰਨ ਰਹੀ। ਉਸਨੇ ਆਪਣੇ ਮਨ ਵਿੱਚ ਕਿਹਾ, ਨਾ ਖਰਗੋਸ਼ ਮੰਨੇ, ਨਾ ਬਾਂਦਰ ਮੰਨਿਆ, ਹੁਣ ਮੈਨੂੰ ਕੋਈ ਨਵਾਂ ਹੀਲਾ ਲੱਭਣਾ ਪਵੇਗਾ। ਮੈਂ ਵੀ ਆਸਾਨੀ ਨਾਲ ਹਾਰ ਨਹੀਂ ਮੰਨਾਂਗੀ। ਇਹ ਸੋਚ ਕੇ ਉਹ ਮਨ ਹੀ ਮਨ ਵਿੱਚ ਹੋਰ ਤਰਕੀਬ ਲਾਉਣ ਲੱਗੀ। ਲੂੰਬੜੀ ਅਜੇ ਨੂੰ ਅੰਗੂਰਾਂ ਵੱਲ ਹੀ ਤੱਕ ਰਹੀ ਸੀ। ਭੁੱਖ ਨਾਲ ਉਸ ਦਾ ਪੇਟ ਖਾਲੀ ਸੀ, ਪਰ ਦਿਲ ਵਿੱਚ ਜਿੱਦ ਹੋਰ ਵੀ ਵੱਧਦੀ ਜਾ ਰਹੀ ਸੀ। ਉਸ ਦੇ ਮਨ ਵਿੱਚ ਇੱਕੋ ਗੱਲ ਸੀ, ਇਹ ਅੰਗੂਰ ਮੇਰੇ ਹੋਣੇ ਹੀ ਹਨ, ਕਿਸੇ ਵੀ ਤਰੀਕੇ ਨਾਲ, ਪਰ ਮੈਨੂੰ ਇਹ ਖਾਣੇ ਹੀ ਹਨ। ਜਦੋਂ ਖਰਗੋਸ਼ ਤੇ ਬਾਂਦਰ ਉਸ ਦੀ ਗੱਲ ਨਾ ਮੰਨੇ ਤਾਂ ਉਹ ਹੌਲੀ-ਹੌਲੀ ਅੱਗੇ ਤੁਰ ਗਈ। ਉੱਥੇ ਉਸਨੇ ਵੇਖਿਆ ਕਿ ਇੱਕ ਬੁੱਢਾ ਕਾਂ ਬੈਠਾ ਸੀ। ਕਾਂ ਬਹੁਤ ਸਿਆਣਾ ਮੰਨਿਆ ਜਾਂਦਾ ਸੀ। ਸਾਰੇ ਜੰਗਲ ਦੇ ਜਾਨਵਰ ਉਸ ਦੀ ਸਲਾਹ ਲੈਂਦੇ ਸਨ। ਲੂੰਬੜੀ ਨੇ ਸੋਚਿਆ, ਸ਼ਾਇਦ ਇਹ ਕਾਂ ਮੇਰੀ ਮਦਦ ਕਰ ਸਕੇ, ਇਸ ਦੇ ਕੋਲ ਤਜਰਬਾ ਵੀ ਹੈ ਤੇ ਅਕਲ ਵੀ ਹੈ। ਲੂੰਬੜੀ ਨੇ ਅਦਬ ਨਾਲ ਕਾਂ ਨੂੰ ਸਲਾਮ ਕੀਤਾ ਤੇ ਕਿਹਾ, "ਕਾਂ ਸਾਹਿਬ, ਤੁਸੀਂ ਤਾਂ ਜੰਗਲ ਦੇ ਸਭ ਤੋਂ ਸਿਆਣੇ ਹੋ। ਮੇਰੇ ਨਾਲ ਇੱਕ ਛੋਟੀ ਜਿਹੀ ਮੁਸੀਬਤ ਆਈ ਹੈ। ਦੇਖੋ, ਇਹ ਅੰਗੂਰ ਉੱਪਰ ਲਟਕ ਰਹੇ ਹਨ, ਪਰ ਮੇਰੇ ਹੱਥ ਤੱਕ ਨਹੀਂ ਪਹੁੰਚਦੇ। ਜੇ ਤੁਸੀਂ ਆਪਣੀ ਚੁੰਝ ਨਾਲ ਇਹ ਗੁੱਛਾ ਥੱਲੇ ਲਾਹ ਦਿਓ ਤਾਂ ਆਪਾਂ ਦੋਵੇਂ ਮਿਲ ਕੇ ਖਾ ਸਕਦੇ ਹਾਂ। ਕਾਂ ਨੇ ਸਿਰ ਹਾਂ ਵਿੱਚ ਹਿਲਾਇਆ। ਕਾਂ ਨੇ ਆਪਣਾ ਸਿਰ ਹਿਲਾਇਆ ਤੇ ਕਿਹਾ, "ਲੂੰਬੜੀ, ਮੈਨੂੰ ਪਤਾ ਤੂੰ ਚਲਾਕ ਹੈ। ਜਦੋਂ ਮੈਂ ਅੰਗੂਰ ਥੱਲੇ ਸੁੱਟਾਂਗਾ ਤੂੰ ਸਾਰੇ ਖਾ ਲਵੇਂਗੀ ਅਤੇ ਮੈਨੂੰ ਕੁਝ ਨਹੀਂ ਦਵੇਂਗੀ।" ਲੂੰਬੜੀ ਨੇ ਫਿਰ ਮਿੱਠੇ ਬੋਲ ਬੋਲੇ, "ਨਹੀਂ ਕਾਂ ਸਾਹਿਬ, ਤੁਸੀਂ ਤਾਂ ਮੇਰੇ ਵੱਡੇ ਵਰਗੇ ਹੋ। ਮੈਂ ਤੁਹਾਨੂੰ ਧੋਖਾ ਕਿਵੇਂ ਦੇ ਸਕਦੀ ਹਾਂ? ਮੈਂ ਤਾਂ ਸਿਰਫ ਕੁਝ ਹੀ ਅੰਗੂਰ ਖਾਵਾਂਗੀ, ਬਾਕੀ ਤੁਸੀਂ ਲੈ ਜਾਇਓ।" ਕਾਂ ਨੇ ਫਿਰ ਸੋਚਿਆ ਤੇ ਕਿਹਾ, "ਠੀਕ ਹੈ, ਪਰ ਪਹਿਲਾਂ ਤੂੰ ਕਸਮ ਖਾ ਕਿ ਜਿੰਨੇ ਅੰਗੂਰ ਮੈਂ ਥੱਲੇ ਸੁੱਟਾਂਗਾ ਉਸ ਵਿੱਚੋਂ ਅੱਧੇ ਅੱਧੇ ਵੰਡ ਕੇ ਖਾਵਾਂਗੀ।" ਲੂੰਬੜੀ ਨੇ ਤੁਰੰਤ ਕਸਮ ਖਾ ਲਈ। ਉਸ ਦਾ ਮਨ ਅੰਦਰੋਂ ਹੱਸ ਰਿਹਾ ਸੀ ਕਿ ਲੂੰਬੜੀ ਕਸਮਾਂ ਤਾਂ ਸਿਰਫ ਦਿਖਾਵੇ ਲਈ ਹੁੰਦੀਆਂ ਨੇ, ਅਸਲ ਵਿੱਚ ਤਾਂ ਮੈਂ ਹੀ ਸਾਰੇ ਅੰਗੂਰ ਖਾਵਾਂਗੀ। ਕਾਂ ਹੌਲੀ-ਹੌਲੀ ਵੇਲ ਉੱਤੇ ਉੱਡ ਕੇ ਗਿਆ ਤੇ ਆਪਣੀ ਚੁੰਝ ਨਾਲ ਅੰਗੂਰਾਂ ਦੇ ਗੁੱਛੇ ਨੂੰ ਤੋੜਨ ਲਈ ਲੱਗਾ। ਕੁਝ ਅੰਗੂਰ ਥੱਲੇ ਡਿੱਗ ਗਏ। ਲੂੰਬੜੀ ਨੇ ਤੁਰੰਤ ਉਹਨਾਂ ਤੇ ਝਪਟਾ ਮਾਰਿਆ ਤੇ ਖਾਣ ਲੱਗੀ। ਕਾਂ ਚਿੱਲਾਇਆ, "ਲੂੰਬੜੀ, ਤੂੰ ਵਾਅਦਾ ਕੀਤਾ ਸੀ, ਅੱਧੇ ਅੰਗੂਰ ਮੇਰੇ ਨੇ, ਮੇਰੇ ਹਿੱਸੇ ਦੇ ਨੇ।" ਲੂੰਬੜੀ ਨੇ ਅੰਗੂਰ ਖਾਂਦੇ ਖਾਂਦੇ ਕਿਹਾ, "ਉਹ ਕਾਂ ਸਾਹਿਬ, ਇਹ ਤਾਂ ਬਹੁਤ ਡਿੱਗੇ ਨੇ, ਬਹੁਤ ਘੱਟ ਡਿੱਗੇ ਨੇ। ਜਦ ਹੋਰ ਡਿੱਗਣਗੇ ਉਦੋਂ ਆਪਾਂ ਵੰਡਾਂਗੇ। ਪਹਿਲਾਂ ਮੈਂ ਆਪਣੀ ਭੁੱਖ ਮਿਟਾ ਲਵਾਂ।" ਕਾਂ ਨੂੰ ਹੁਣ ਲੂੰਬੜੀ ਦੀ ਚਲਾਕੀ ਸਮਝ ਆ ਗਈ ਸੀ। ਉਸ ਨੇ ਆਪਣੇ ਖੰਭ ਫੜਫੜਾਏ ਤੇ ਗੁੱਸੇ ਨਾਲ ਉੱਡਿਆ। ਲੂੰਬੜੀ ਨੇ ਕੁਝ ਅੰਗੂਰ ਤਾਂ ਖਾਏ, ਪਰ ਉਸ ਦੀ ਭੁੱਖ ਹਾਲੇ ਵੀ ਪੂਰੀ ਨਹੀਂ ਸੀ ਹੋਈ। ਉਹ ਅਜੇ ਵੀ ਸਾਰੇ ਅੰਗੂਰਾਂ ਤੇ ਹੀ ਨਿਗਾਹ ਰੱਖ ਰਹੀ ਸੀ। ਉਸ ਨੇ ਸੋਚਿਆ, ਕਾਂ ਵੀ ਚਲਾ ਗਿਆ, ਹੁਣ ਮੈਨੂੰ ਆਪਣੀ ਤਾਕਤ ਤੇ ਦਿਮਾਗ ਨਾਲ ਇਹ ਅੰਗੂਰ ਖੁਦ ਹੀ ਹਾਸਲ ਕਰਨੇ ਪੈਣਗੇ। ਹੁਣ ਕਿਸੇ ਹੋਰ ਦੀ ਮਦਦ ਤੇ ਭਰੋਸਾ ਨਹੀਂ ਕਰ ਸਕਦੀ। ਹੌਲੀ-ਹੌਲੀ ਉਹ ਅੰਗੂਰਾਂ ਵੱਲ ਬਸ ਦੇਖਦੀ ਹੀ ਰਹਿ ਗਈ। ਇਸ ਤਰ੍ਹਾਂ ਕਰਕੇ ਉਹ ਅੰਗੂਰਾਂ ਵੱਲ ਤੱਕਦੀ ਰਹੀ ਤੇ ਆਪਣੀ ਚਲਾਕੀ ਕਾਰਨ ਉਸ ਨੂੰ ਖਾਣ ਨੂੰ ਕੁਝ ਵੀ ਨਾ ਮਿਲਿਆ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।